ਜੀ ਸਰ, ਅੱਜ ਪੱਦੀ ਪਿੰਡ ਦਾ ਉਦਘਾਟਨ ਕੀਤਾ ਜਾ ਰਿਹਾ ਜੀ, ਕਿੰਨੇ ਟਾਈਮ ਤੋਂ ਇਹ ਸੜਕ ਜਿਹੜੀ ਪ੍ਰੋਬਲਮ ਸੀ?
ਦੇਖੋ, ਇਹ ਮੈਨੂੰ ਲੱਗਦੀ ਆ ਦਸ ਪੰਦਰਾਂ ਸਾਲ ਤੋਂ ਕਿਸੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਸਿਰਫ ਅੱਧਾ ਕਿਲੋਮੀਟਰ ਦੀ ਸੜਕ ਆ ਇਹ। ਅੱਜ ਆਪਾਂ ਹੁਣ ਪੰਦੀ ਪਿੰਡ 'ਚ ਖੜ੍ਹੇ ਹਾਂ। ਸਭ ਤੋਂ ਮੈਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀ ਐਮ ਪੰਜਾਬ ਦਾ ਧੰਨਵਾਦ ਕਰਦਾ ਬਈ ਉਹਨਾਂ ਨੇ ਇਹਨਾਂ ਦੀ ਲੋਕਾਂ ਦੀ, ਜਿੰਨੇ ਸਾਡੇ ਆਹ ਪਿੰਡ ਪੈਂਦੇ ਨੇ, ਸੀਲੋਂ ਕਲਾਂ, ਸੀਲੋਂ ਖੁਰਦ, ਭਗਵਾਨਪੁਰਾ, ਪੱਦੀ ਕਲੋਨੀ, ਪੱਦੀ, ਇਹਨਾਂ ਅੱਧੇ ਕਿਲੋਮੀਟਰ ਦਾ ਟੋਟਾ ਸਾਰਾ ਇੱਧਰ ਨੂੰ ਲੰਘਦੇ ਆ ਸਾਰੇ ਲੋਕ। ਉਹਨਾਂ ਨੇ ਸਾਨੂੰ ਇੱਕੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ ਜੀ। ਇਹ ਪੰਜ ਸੌ ਮੀਟਰ ਸੜਕ ਆ, ਇੱਕ ਮਹੀਨੇ 'ਚ ਆਪਾਂ ਤਿਆਰ ਕਰ ਦੇਣੀ ਆ। ਇਹ ਇਹ ਲੋਕਾਂ ਲਈ ਨਹੀਂ ਬਣਨੀ ਹੈਗੀ। ਲੋਕਾਂ ਲਈ ਤਕਰੀਬਨ ਜਦੋਂ ਪਾਣੀ ਦੇ ਨਾਲ ਟੁੱਟੇ ਜਾਂਦੀਆਂ ਨੇ। ਜੇ ਉੱਚੀ ਕਰਨੀ ਆ ਤਾਂ ਵੀ ਕੋਈ ਪ੍ਰੋਬਲਮ, ਜੇ ਨੀਵੀਂ ਕਰਨੀ ਆ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਅੱਸੀ ਐਮ ਐਮ ਦੀ ਇਹਨੂੰ ਇੱਟ ਲੱਗਣੀ ਆ। ਪੀ ਡਬਲਯੂ ਡੀ ਮਹਿਕਮੇ ਨੂੰ ਇਸ ਦਾ ਅਥਾਰਟੀ ਆ, ਉਹਨਾਂ ਨੇ ਬਣਾਉਣੀ ਆ ਇਹ। ਜਾਣੀ ਮੈਂ ਪਿੰਡ ਦੇ ਤੁਹਾਡੇ ਜ਼ਰੀਏ ਪਿੰਡ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਈ ਤੁਹਾਡੇ ਪਿੰਡ ਦੀ ਜਿਹੜੀ ਇਹ ਸੜਕ ਬਣ ਰਹੀ ਆ, ਪੰਦਰਾਂ ਸਾਲ ਦੀ ਤੁਹਾਡੀ ਮੰਗ ਸੀ। ਤੁਸੀਂ ਕੋਲੇ ਖੜ੍ਹ ਕੇ ਗਟਕਾ ਕਿੰਨਾ ਪੈਣਾ ਉਹਦਾ ਤੁਹਾਨੂੰ ਮੈਜਰਮੈਂਟ ਮਿਲ ਜਾਣੀ ਆ, ਕਿੰਨਾ ਸੀਮੈਂਟ, ਕਿੰਨਾ ਰੇਤਾ, ਕਿੰਨੀ ਸੜਕ, ਕਿਹੋ ਕਿਹੋ ਜਿਹੀ ਇੱਟਾਂ ਲੱਗਣੀਆਂ ਨੇ। ਤੁਸੀਂ ਆਪ ਖੁਦ ਜਿਵੇਂ ਆਪਦੇ ਘਰੇ ਕੰਮ ਕਰਾਉਂਦੇ ਹੋ, ਇੱਦਾਂ ਕੋਲੇ ਖੜ੍ਹ ਕੇ ਕੰਮ ਕਰਵਾਇਓ, ਕਿਉਂਕਿ ਇੱਕੀ ਲੱਖ ਰੁਪਏ ਦਾ ਕੰਮ ਆ, ਤੁਹਾਡੇ ਹੀ ਪੈਸੇ ਨੇ, ਤੁਹਾਨੂੰ ਹੀ ਇਹ ਖਰਚਣੇ ਨੇ। ਕੋਲੇ ਖੜ੍ਹ ਕੇ ਤੁਸੀਂ ਪੈਸੇ ਖਰਚੋ, ਤੁਹਾਡੇ ਆਪਦੇ ਪੈਸੇ ਨੇ।
ਸਰ, ਨਰਕ ਭਰੀ ਜ਼ਿੰਦਗੀ ਲੋਕ ਜੀ ਰਹੇ ਸੀਗੇ, ਕਹਿ ਸਕਦੇ ਹਾਂ ਵੀ ਹੁਣ ਰਾਹਤ ਮਿਲ ਰਹੀ।
ਬਿਲਕੁਲ, ਇਹ ਤੁਹਾਡੀ ਗੱਲ ਸਹੀ ਆ। ਇੱਥੋਂ ਅੱਧਾ ਕਿਲੋਮੀਟਰ ਆਉਣ ਨੂੰ ਗੱਡੀ, ਮੋਟਰਸਾਈਕਲ, ਸਕੂਟਰ ਤੇ ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ ਰਾਹ ਸੀ, ਜਿਹੜਾ ਕਿ ਦੋ ਮਿੰਟ ਦਾ ਰਾਹ ਹੈਗਾ। ਲੋਕ ਦੋ ਸਕੂਲ ਦੋ ਪੈਂਦੇ ਨੇ, ਬੱਚੇ ਵਿਚਾਰੇ ਛੋਟੇ ਛੋਟੇ ਆਪਦੇ ਸਾਈਕਲਾਂ 'ਤੇ ਆਉਂਦੇ ਸੀਗੇ, ਡਿੱਗਦੇ ਸੀ, ਸੱਟਾਂ ਫੇਟਾਂ ਲੱਗਦੀਆਂ ਸੀ। ਅਤੇ ਜਦੋਂ ਸੜਕ ਬਣ ਜਾਣੀ ਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਪਦੇ ਬਹੁਤ ਵਧੀਆ ਸੜਕ ਬਣ ਜਾਣੀ ਆ, ਸਾਰੇ ਆਲੇ ਦੁਆਲੇ ਸਰਪੰਚਾਂ ਨੂੰ ਪੂਰਾ ਫਾਇਦਾ ਹੋ ਜਾਣਾ।
ਸਰ, ਸੜਕ ਦੀ ਗੱਲ ਕਰੀਏ, ਸੜਕ ਕਿਹੜੀ ਬਣਦੀ ਪਈ ਆ? ਆਰ ਸੀ ਸੀ ਬਣਦੀ ਪਈ ਆ ਜਾਂ ਫਿਰ ਆਪਣੇ ਲੋਕ ਵਾਲੀ ਬਣਦੀ ਪਈ ਆ?
ਇਹ ਲੋਕਾਂ ਵਾਲੀ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਲੋਕਾਂ ਵਾਲੀ ਨਹੀਂ। ਲੋਕਾਂ ਵਾਲੀ ਤਾਂ ਜਿਹੜੀ ਤਕਰੀਬਨ ਜਦੋਂ ਸਾਲ ਨਹੀਂ ਕੱਢਦੀ ਹੈਗੀ, ਦੇਖਿਆ ਹੀ ਆ ਤੁਸੀਂ, ਜਦੋਂ ਪਾਣੀ ਖੜ੍ਹ ਜਾਣਾ ਉਹਨੇ ਖਿੰਡ ਜਾਣਾ। ਇਹ ਹੈਗੀ ਅੱਸੀ ਐਮ ਐਮ ਦੀ ਢਾਈ ਲੱਗਣੀ ਆ, ਥੱਲੇ ਗਟਕਾ ਪੈਣਾ, ਫਿਰ ਮਿੱਟੀ ਪੈਣੀ ਆ, ਜਾਣੀ ਪੂਰਾ ਫਸਟ ਕਲਾਸ ਆਲੇ ਦੁਆਲੇ ਜਿਹੜੀ ਬਾਲ ਹੋਣੀ ਆ ਇਹਦੇ 'ਤੇ ਵੀ ਮਤਲਬ ਸੜਕ ਟੁੱਟੇ ਨਾ।
ਸਰ, ਪੰਦਰਾਂ ਸਾਲ ਤੋਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਪਰ ਹੁਣ ਤੁਸੀਂ ਕਹਿ ਸਕਦੇ ਹੋ ਵੀ ਆਪਾਂ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕੰਮ ਕਰਦੀ ਆ। ਪੰਦਰਾਂ ਸਾਲ ਤੋਂ ਜਿਹੜੀਆਂ ਸਰਕਾਰਾਂ ਇੱਥੇ ਪਹਿਲਾਂ ਵੀ ਪਿੰਡ ਵਿੱਚ ਐਮ ਐਲ ਏ ਸਾਹਿਬ ਰਹੇ ਨੇ।
ਆਹ ਆਮ ਆਦਮੀ ਪਾਰਟੀ ਦੇਖੋ ਲੋਕਾਂ ਦੀ ਆਪਦੀ ਸਰਕਾਰ ਆ, ਸਾਨੂੰ ਪਤਾ ਵੀ ਗਰਾਊਂਡ ਲੈਵਲ 'ਤੇ ਲੋਕ ਕਿਵੇਂ ਦੁਖੀ ਨੇ। ਉਹ ਤਾਂ ਏਸੀ 'ਚ ਬੈਠ ਕੇ ਸਾਰਾ ਕੁਝ ਹੁੰਦਾ ਰਿਹਾ ਪੰਦਰਾਂ ਵੀਹ ਸਾਲ ਤੋਂ। ਦੇਖੋ ਤੁਸੀਂ ਸੜਕ ਇੱਕ ਅੱਧੇ ਕਿਲੋਮੀਟਰ ਦੀ ਨਹੀਂ ਆਪਾਂ ਬਣਾ ਸਕਦੇ, ਕਿੰਨੀ ਨਰਕ ਭਰੀ ਲੋਕ ਜੀਵਨ ਬਤੀਤ ਕਰਦੇ ਸੀ। ਬਹੁਤ ਮਾੜੀ ਗੱਲ ਆ।
ਜਦੋਂ ਵੋ- ਵੋਟਾਂ ਪੈਂਦੀਆਂ ਸੀਗੀਆਂ, ਕਈ ਵਾਰ ਵੱਟੇ ਪਾਏ, ਬਾਅਦ ਚ ਚੱਕ ਕੇ ਲੈ ਜਾਂਦੇ ਸੀਗੇ ਜੀ।
ਬਾਅਦ 'ਚ ਆ ਇੱਦਾਂ ਵੀ ਹੋਇਆ, ਦੇਖੋ ਤੁਸੀਂ ਵੱਟੇ ਪਾ ਤੇ ਉਸ ਤੋਂ ਬਾਅਦ ਚੱਕ ਕੇ ਲੈ ਜਾਓ।
ਇੱਦਾਂ ਵੀ ਹੋਇਆ ਦੋ ਵਾਰ।
ਸਰ, ਇੱਦਾਂ ਤਾਂ ਨਹੀਂ ਹੋਊਗਾ ਵੀ ਹੁਣ ਉਦਘਾਟਨ ਕੀਤਾ ਜਾਊਗਾ ਤੇ ਉਸ ਤੋਂ ਬਾਅਦ
ਸਾਨੂੰ ਗਾਲਾਂ ਬਹੁਤ ਕੱਢਦੇ ਸੀ,
ਤੁਸੀਂ ਇਹ ਦੇਖਿਓ, ਮੈਂ ਉਹ ਤਾਂ ਘੱਟ ਨਹੀਂ ਹੁੰਦੇ, ਮੈਂ ਕਹੇ ਤੇ ਆਇਆ ਅੱਜ ਸੋਮਵਾਰ ਤੋਂ ਇਹ ਸਰਾਧ ਕਹਿੰਦੇ ਚੱਲਦੇ ਆ, ਜਿਹਦੇ ਠੇਕੇਦਾਰ ਆ ਉਹ ਕਹਿੰਦੇ ਸਰਾਧ ਚੱਲਦੇ ਆ।
ਸੜਕ?
ਸੋਮਵਾਰ ਤੋਂ ਅਸੀਂ ਇੱਕ ਮਹੀਨੇ ਬਾਅਦ ਇਹਨਾਂ ਨੂੰ ਸੜਕ ਸਮਰਪਿਤ ਕਰ ਦੇਣੀ ਆ ਵਧੀਆ ਬਣਾ ਕੇ ਇਹਨਾਂ ਦੀ।
ਠੀਕ ਹੈ ਸਰ, ਜੀ ਜੀ ਸਰਪੰਚ ਸਾਹਿਬ।
ਧੰਨਵਾਦ।
ਬਹੁਤ ਗਾਲਾਂ ਕੱਢਦੇ ਸੀ।
ਸਰ, ਕੀ ਕਹਿਣਾ ਚਾਹੋਗੇ ਜੀ, ਅੱਜ ਸੜਕ ਦਾ ਉਦਘਾਟਨ ਕੀਤਾ ਜਾ ਰਿਹਾ ਜੀ?
ਦੇਖੋ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ, ਮਾਨਯੋਗ ਐੱਮ ਐੱਲ ਏ ਨੇ ਸਾਡੇ, ਦੇਖੋ, ਸਾਡੀ ਉਹਨਾਂ ਨੂੰ ਸਾਰੇ ਨਗਰ ਬੰਨੀ ਇੱਕੇ ਰਿਕੁਐਸਟ ਹੁੰਦੀ ਸੀ ਜਦੋਂ ਵੀ ਸਾਡੇ ਪਿੰਡ ਆਉਂਦੇ ਸੀ ਵੀ ਸਾਡੀ ਮੇਨ ਸੜਕ ਦਾ ਹੀ ਬਹੁਤ ਜ਼ਿਆਦਾ ਔਖਾ ਜੀ, ਕਿਉਂਕਿ ਇਹਦੇ ਦੋ ਸਕੂਲ ਪੈ ਜਾਂਦੇ ਆ, ਮੇਨ ਸਾਡਾ ਲਾਂਘਾ ਹੀ ਮੇਨ ਇਹ ਸੀ। ਹੁਣ ਤੱਕ ਸਾਡੀ ਬਾਰਾਂ ਪੰਦਰਾਂ ਸਾਲ ਹੋ ਗਏ, ਕਿਸੇ ਨੇ ਜੀ ਇਹ ਸੜਕ ਦੀ ਸਾਰ ਨਹੀਂ ਲਈ ਸੀਗੀ। ਬਹੁਤ ਲਾਰੇ ਲੱਪੇ ਨਹੀਂ ਲੱਗੇ ਸੀਗੇ ਸਾਨੂੰ। ਇਹ ਹੋਇਆ ਹੁਣ ਪਹਿਲਾਂ ਮਤਲਬ ਲਾ ਲਓ ਐੱਮ ਐੱਲ ਏ ਸਾਹਿਬ ਨੇ ਸੜਕਾਂ ਸ਼ੁਰੂਆਤ ਹੋਣੀ ਸੀਗੀ ਗਿੱਲ ਹਲਕੇ 'ਚ, ਸਾਰਿਆਂ ਨੂੰ ਪਹਿਲੀ ਸਾਡੀ ਸ਼ੁਰੂਆਤ ਕਰੀ ਹੈ ਜੀ ਇੱਥੋਂ। ਉਹਨਾਂ ਨੇ ਆਪਣੇ ਕਹੇ ਬੋਲ ਪਗਾਏ ਨੇ ਜੀ ਅਤੇ ਬਹੁਤ ਬਹੁਤ ਸਾਨੂੰ ਵਧਾਈਆਂ ਦਿੰਦੇ ਉਹਨਾਂ ਨੂੰ ਅਸੀਂ ਜੀ, ਧੰਨਵਾਦ ਵੀ ਕਰਦੇ ਹਾਂ ਬਹੁਤ ਉਹਨਾਂ ਦਾ।
ਪਿੰਡ ਵਾਸੀਆਂ ਨੂੰ ਕਹਿ ਸਕਦੇ ਹਾਂ ਆਪਾਂ ਵੀ ਰਾਹਤ ਮਿਲੂਗੀ ਹੁਣ ਜਿਹੜਾ ਪਾਣੀ ਖੜਦਾ ਸੀਗਾ।
ਮੈਂ ਕਿਹਾ ਜੀ ਆਹ ਪਿੰਡ ਵਾਸੀ ਖੜੇ ਨੇ ਸਾਡੇ, ਪੁੱਛੋ ਜੀ ਕਿਸੇ ਨੂੰ ਕੀ ਹਾਲ ਸੀ।
ਸਾਰਿਆਂ ਨੂੰ ਸਾਰਿਆਂ ਸਾਰਿਆਂ ਨਾਲੋਂ ਵੱਡੀ ਰਾਹਤ
ਪਾਣੀ ਗੋਡੇ ਗੋਡੇ ਟੋਏ ਨੇ ਜੀ, ਬਹੁਤ ਜ਼ਿਆਦਾ ਬਹੁਤ ਬੁਰਾ ਹਾਲ ਸੀਗਾ ਜੀ ਸੜਕ ਦਾ ਇਹਦਾ।
ਵੀ ਇਹ ਕਿਹੋ ਜਿਹਾ ਮਰਿਆ ਹੋਇਆ ਪਿੰਡ ਆ।
ਕੀ ਕੀ ਨਾਮ ਹੈ? ਕੀ ਨਾਮ ਹੈ ਬਾਪੂ ਜੀ?
ਜੀਤ ਸਿੰਘ ਨਾਂ ਜੀ ਮੇਰਾ, ਫੌਜੀ ਆਹ ਪਿੰਡ ਆ ਜੀ ਮੇਰਾ।
ਕਿਹੜਾ ਪਿੰਡ ਆ ਜੀ ਇਹ?
ਸਾਨੂੰ ਬਹੁਤ ਗਾਲਾਂ ਪੈਂਦੀਆਂ ਸੀ। ਉਹ ਕਹਿੰਦੇ ਮਰਿਆ ਹੋਇਆ ਪਿੰਡ ਆ ਇਹ, ਡੈੱਡ ਲੋਕ ਆ ਇਹ। ਜਿਹੜਾ ਵੀ ਆਉਂਦਾ ਸੀ, ਇੱਧਰ ਆਉਂਦਾ ਸੀ, ਉੱਧਰ ਆਉਂਦਾ, ਇੱਧਰ ਆਉਂਦਾ, ਸਾਰੇ ਸਾਨੂੰ ਗਾਲਾਂ ਕੱਢ ਕੇ ਜਾਂਦੇ ਸੀ ਔਰ ਅਸੀਂ ਕੁਛ ਨਹੀਂ ਸੀ ਬੋਲ ਸਕਦੇ।
ਹੁਣ ਕਹਿ ਸਕਦੇ ਹੋ ਸੜਕ ਬਣ ਗਈ?
ਅਸੀਂ ਤਾਂ ਹੁਣ ਠੋਕ ਕੇ ਖਾਂਗੇ।
ਹਾਂਜੀ, ਹੁਣ ਵੋਟਾਂ ਲੰਘੀਆਂ ਜੀ, ਸਰਪੰਚ ਦੀਆਂ ਵੋਟਾਂ, ਮੈਂ ਸਰਪੰਚ ਬਣਿਆ, ਲੋਕਾਂ ਨੇ ਪਹਿਲੀ ਮੰਗ ਇਹ ਰੱਖੀ ਸੀ ਸਾਤੋਂ ਜੀ।
ਹਾਂਜੀ।
ਉਹ ਕਹਿੰਦੇ ਚਲੋ ਬਾਕੀ ਗਲੀਆਂ ਨਾਲੀਆਂ ਜੋ ਕਿਸੇ ਦੀਆਂ ਹੈਗੀਆਂ ਵੀ ਉਹ ਬਣੀਆਂ ਜਾਣੀਆਂ ਨੇ, ਸਭ ਕੁਛ ਆ ਜੀ ਹੋਈ ਜਾਣਾ ਵੀ
ਸਾਰਿਆਂ ਨੂੰ ਪਹਿਲੀ ਗੱਲ ਇਹੀ।
ਸਰਪੰਚ ਸਾਹਿਬ, ਕਹਿ ਸਕਦੇ ਵੀ ਜਿਹੜੇ ਲੋਕਾਂ ਦੀਆਂ ਤੁਹਾਨੂੰ ਆਸਾਂ ਨੇ, ਤੁਸੀਂ ਉਹ ਪੂਰੀਆਂ ਕਰੋਗੇ ਜ਼ਰੂਰ?
ਮੇਨ। ਮੈਂ ਕਿਹਾ ਜੀ ਬਿਲਕੁਲ, ਸਾਡੀ ਮੇਨ ਮਤਲਬ ਲੋਕਾਂ ਨਾਲ ਸਾਡਾ ਵਾਅਦਾ ਹੀ ਇਹ ਸੀਗਾ ਜੀ ਇਹ ਸੜਕ ਦਾ। ਬਾਕੀ ਤਾਂ ਚਲੋ ਜੋ ਹੋਣੇ ਨੇ ਕੰਮ ਉਹ ਹੋ ਹੀ ਜਾਣੇ ਨੇ, ਉਹਦੀ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ। ਜੇ ਅਸੀਂ ਐੱਮ ਐੱਲ ਏ ਸਾਹਿਬ ਤੋਂ ਕੋਈ ਵੀ ਗ੍ਰਾਂਟ ਦੀ ਜਾਂ ਕਿਸੇ ਕੰਮ ਦੀ ਮੰਗ ਕਰਦੇ, ਸਾਡਾ ਪਹਿਲੇ ਆਧਾਰ 'ਤੇ ਕਰਾਉਂਦੇ ਆ ਜੀ ਉਹ। ਜਾਣੀ ਮੇਨ ਸਾਡੀ ਸੜਕ ਦਾ ਮੁੱਦਾ ਸੀ ਜਿਹੜਾ ਉਹਨਾਂ ਨੇ ਸਾਨੂੰ ਅੱਜ ਹੱਲ ਕਰਕੇ ਦਿੱਤਾ। ਦੁਬਾਰਾ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪੰਦਰਾਂ ਵੀਹ ਸਾਲ ਹੋ ਗਏ।
ਠੀਕ ਆ ਜੀ। ਬਾਈ ਜੀ, ਕੀ ਨਾਮ ਹੈ ਜੀ?
ਲਾਲ ਸਿੰਘ।
ਅਹ ਬਾਈ ਜੀ, ਪਿੰਡ ਦਾ ਸਰ- ਸਰਪੰਚ ਵੱਲੋਂ ਉਦਘਾਟਨ ਕੀਤਾ ਗਿਆ ਸੜਕ ਦਾ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ। ਹੁਣ ਪ- ਚਾਰ ਪੰਜ ਪੰਚਾਇਤਾਂ ਚਲੀ ਗਈਆਂ, ਸੜਕ ਨਹੀਂ ਬਣੀ ਪਰ ਇਹ।
ਅੱਛਾ ਜੀ।
ਹਾਂ ਇੱਥੇ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਨੂੰ।
ਸਰਕਾਰਾਂ ਪਹਿਲਾਂ ਹੀ ਬਹੁਤ ਆਈਆਂ।
ਸਾਡੇ ਬੁੜੀਆਂ ਔਖਾ ਬਹੁਤ ਸੀ ਨਿਕਲਣਾ, ਮੀਂਹ ਪੈ ਦਾ ਬੁਰਾ ਹਾਲ ਸੀ ਬਹੁਤ।
ਹਾਂਜੀ। ਹਾਂਜੀ, ਜਿਵੇਂ ਕਹਿ ਸਕਦੇ ਹਾਂ ਵੀ ਸਕੂਲ ਸੀਗੇ, ਸਕੂਲ ਸੀਗੇ, ਬੱਚਿਆਂ ਨੂੰ ਲੰਘਣਾ ਪੈ ਜਾਂਦਾ।
ਹੈ ਜੀ। ਹਾਂ ਜੀ, ਹਾਂ ਜੀ, ਬਹੁਤ ਔਖਾ ਸੀਗਾ ਜੀ। ਸਾਡੇ ਰਿਸ਼ਤੇਦਾਰ ਮਿਲਣੀ ਆਉਂਦੇ ਸਾਡੇ ਕੋਲ ਰਿਸ਼ਤੇਦਾਰ,
ਅੱਛਾ ਜੀ।
ਸਾਡੀ ਗੱਡੀ ਲਿਬੜ ਜਾਂਦੀ ਆ।
ਹਾਂਜੀ।
ਹੈ ਜੀ, ਕੋਈ ਮਿਲਣ ਨਹੀਂ ਆਉਂਦਾ ਸੀ ਰਿਸ਼ਤੇਦਾਰ, ਅਸੀਂ ਨਹੀਂ ਆਉਣਾ, ਸਾਡੀ ਗੱਡੀ ਲਿਬੜ ਜਾਂਦੀ ਆ।
ਅੱਛਾ ਜੀ। ਅੱਛਾ ਜੀ।
ਹੂੰ। ਚਲੋ ਵਧੀਆ ਹੋ ਗਿਆ, ਬਹੁਤ ਖੁਸ਼ੀ ਦੀ ਗੱਲ ਆ ਜੀ।
ਵੀਰ ਜੀ, ਕੀ ਨਾਮ ਆ ਜੀ?
ਗੁਰਮੀਤ ਕੌਰ ਵੀਰੇ।
ਅਹ ਵੀਰ ਜੀ, ਅੱਜ ਪਿੰਡ ਵਿੱਚ ਉਦਘਾਟਨ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਹੁਤ ਚਿਰ ਦੀ ਇਹ ਸੜਕ ਪਈ ਸੀ ਜੀ, ਸੜਕ ਬਹੁਤ ਵਧੀਆ ਹੋ ਗਿਆ, ਬਣ ਗਈ ਬਣ ਗਈ ਆ।
ਕਿੰਨੇ ਟਾਈਮ ਤੋਂ ਜਿਹੜੀ ਇਹ ਸੜਕ ਬਣੀ ਨਹੀਂ ਹੈਗੀ, ਕਿੰਨੇ ਟਾਈਮ ਤੋਂ ਟੁੱਟੀ ਹੋਈ ਸੀਗੀ ਸੜਕ?
ਬਹੁਤ ਚਿਰ ਦੀ ਹੈ ਵੀਰੇ ਟੁੱਟੀ ਹੋਈ ਇਹ ਤਾਂ ਸੜਕ।
ਪੰਦਰਾਂ ਵੀਹ ਸਾਲ ਹੋ ਗਏ ਇਹਨੂੰ, ਪੰਚਾਇਤਾਂ।
ਹਾਂ।